ਪੇਪਰ ਦੇਣ ਸਮੇਂ ਹੁਣ ਸਿੱਖ ਬੱਚਿਆਂ ਨੂੰ ਨਹੀਂ ਆਵੇਗੀ ਕੋਈ ਸਮੱਸਿਆ। SGPC ਦੇ ਇਤਰਾਜ਼ ਅੱਗੇ ਝੁਕੀ ਸਰਕਾਰ। ਰਾਜਸਥਾਨ ਸਰਕਾਰ ਨੇ ਲਿਆ ਵੱਡਾ ਫੈਸਲਾ। ਗੁਰਪ੍ਰੀਤ ਕੌਰ ਨੂੰ ਜੱਜ ਦਾ ਪੇਪਰ ਦੇਣ ਤੋਂ ਰੋਕਣਾ ਮਹਿੰਗਾ ਪੈ ਸਕਦਾ ਹੈ ਅਧਿਕਾਰੀਆਂ ਨੂੰ। ਸਤਿ ਸ਼੍ਰੀ ਅਕਾਲ ਜੀ, NRI TV ਨਾਲ ਜੁੜਿਓ ਤੁਸੀਂ, ਮੈਂ ਹਾਂ ਤੁਹਾਡੇ ਨਾਲ ਸਤਨਾਮ ਸਿੰਘ ਪਠੋਈ। ਤਾਂ ਬੀਤੇ ਦਿਨ ਤੋਂ ਇਹ ਮਾਮਲਾ ਪੂਰਾ ਚਰਚਾ ਦਾ ਵਿਸ਼ਾ ਬਣਿਆ ਹੋਇਆ ਕਿ ਕਿਸ ਤਰੀਕੇ ਨਾਲ ਇੱਕ ਗੁਰਸਿੱਖ ਬੱਚੀ ਨੂੰ ਪੇਪਰ ਦੇਣ ਤੋਂ ਰੋਕਿਆ ਗਿਆ। ਪੇਪਰ ਵੀ ਉਹ ਜੋ ਦੇਸ਼ ਦੇ ਸਿੱਧੇ ਸਿੱਧੇ ਜਿਹੜਾ ਕਾਨੂੰਨ ਨਾਲ ਜੁੜਿਆ ਹੋਇਆ ਸੀ ਅਤੇ ਜੁਡੀਸ਼ੀਅਰ ਯਾਨੀ ਕਿ ਜੱਜ ਦੇ ਪੇਪਰ ਦੇਣ ਗਈ ਕੁੜੀ ਨੂੰ ਜਦੋਂ, ਬੱਚੀ ਨੂੰ ਜਦੋਂ ਰੋਕਿਆ ਗਿਆ, ਤਾਂ ਇਹ ਮਾਮਲਾ ਜਿਵੇਂ ਹੀ ਸਿੱਖ ਸੰਸਥਾਵਾਂ ਸਾਹਮਣੇ ਆਂਦਾ, ਯਾਨੀ ਕਿ SGPC ਦੇ ਧਿਆਨ ਵਿੱਚ ਆਂਦਾ, ਤਾਂ ਉਸ ਦੇ ਨਾਲ ਹੀ ਇਹ ਮਾਮਲਾ ਪੂਰੇ ਸਿਖਰਾਂ ਤੇ ਗਰਮਾ ਜਾਂਦਾ ਕਿ ਕਿਸ ਤਰੀਕੇ ਨਾਲ ਹਲੇ ਵੀ ਆਜ਼ਾਦ ਹੋਇਆਂ ਦੇਸ਼ ਨੂੰ ਭਾਵੇਂ 70 ਤੋਂ 65 ਸਾਲ ਹੋ ਗਏ ਆ, ਪਰ ਇਸ ਦੇ ਬਾਵਜੂਦ ਵੀ ਹਲੇ ਕਿਤੇ ਨਾ ਕਿਤੇ ਜਿਹੜੇ ਆ ਉਹ ਧਾਰਮਿਕ ਤੌਰ ਤੇ ਜੇਕਰ ਦੇਖਿਆ ਜਾਵੇ ਕਿ ਲੋਕ ਆਜ਼ਾਦ ਨਹੀਂ ਨੇ, ਕਿਉਂਕਿ ਇੱਕ ਪਾਸੇ ਤਾਂ ਅਸੀਂ ਹਰ ਸਮੇਂ ਆਜ਼ਾਦੀ ਦੇ ਬਾਰੇ ਜਿਹੜੇ ਆ ਵੱਡੇ ਜਿਹੜੇ ਆ ਗੁਣਗਾਨ ਗਾਉਂਦੇ ਆ, ਪਰ ਉਧਰ ਜਦੋਂ ਅਜਿਹੇ ਮਾਮਲੇ ਆ ਜਾਂਦੇ ਆ ਤਾਂ ਅਕਸਰ ਆਵਾਜ਼ ਹੈ ਜਿਹੜੀ ਉਹ ਸਵਾਲ ਹੈ ਜਿਹੜੇ ਉਹ ਖੜੇ ਹੋਣ ਲੱਗਦੇ ਨੇ। ਤਾਂ ਦੱਸ ਦਈਏ ਕਿ ਜੈਪੁਰ 'ਚ ਜਦੋਂ ਗੁਰਪ੍ਰੀਤ ਕੌਰ ਜੱਜ ਦਾ ਪੇਪਰ ਦੇਣ ਗਈ ਸੀ, ਤਾਂ ਜਿਵੇਂ ਹੀ ਉਹ ਜਿਹੜੇ ਆ ਪ੍ਰੀਖਿਆ ਕੇਂਦਰ ਤੇ ਪਹੁੰਚਦੀ ਹੈ ਤਾਂ ਉਸ ਨੂੰ ਜੋ ਕਕਾਰ ਸੀਗੇ, ਜੋ ਧਾਰਮਿਕ ਚਿੰਨ੍ਹ ਨੇ, ਉਹਨਾਂ ਨੂੰ ਉਤਾਰਨ ਦੇ ਲਈ ਕਿਹਾ ਜਾਂਦਾ ਹੈ ਤੇ ਸਿੱਧਾ ਸਿੱਧਾ ਉਹਨਾਂ ਨਾਲ ਬਹਿਸ ਕੀਤੀ ਜਾਂਦੀ ਹੈ। ਕਾਫੀ ਸਮਾਂ ਬਹਿਸ ਚੱਲਦੀ ਹੈ ਤੇ ਇੱਥੋਂ ਤੱਕ ਗੁਰਸਿੱਖ ਬੱਚੀ ਨੇ ਵੀ ਆਪਣੀ ਦ੍ਰਿੜਤਾ ਦਿਖਾਈ ਕਿ ਮੈਂ ਪੇਪਰ ਵੀ ਦੇਣਾ ਪਰ ਆਪਣੇ ਕਕਾਰ ਨਹੀਂ ਉਤਾਰਾਂਗੀ, ਤੇ ਉਸ ਨੂੰ ਪੇਪਰ ਨਹੀਂ ਦਿੱਤਾ ਜਾ ਨਾ ਦੇਣ ਕਾਰਨ ਉਸ ਦਾ ਇੱਕ ਭਾਵੇਂ ਸਾਲ ਜ਼ਰੂਰ ਖਰਾਬ ਹੋਇਆ। ਹਾਲਾਂਕਿ ਇਸ ਤੇ ਆਉਣ ਵਾਲੇ ਸਮੇਂ 'ਚ ਕੀ ਫੈਸਲਾ ਹੋਏਗਾ ਉਹ ਆਉਣ ਵਾਲਾ ਸਮਾਂ ਦੱਸੇਗਾ, ਪਰ ਕਿਤੇ ਨਾ ਕਿਤੇ ਬੱਚੀ ਨੇ ਆਪਣਾ ਜਿਹੜਾ ਗੁਰਸਿੱਖ ਬੱਚੀ ਗੁਰਪ੍ਰੀਤ ਕੌਰ ਹੈ ਉਸ ਨੇ ਆਪਣਾ ਦ੍ਰਿੜਤਾ ਦਿਖਾਈ ਹੈ ਕਿ ਅਸੀਂ ਭਾਵੇਂ ਸਾਨੂੰ ਕੋਈ ਵੀ ਸਮੱਸਿਆ ਆ ਜਾਵੇ ਪਰ ਅਸੀਂ ਧਰਮ ਤੋਂ ਦੂਰ ਨਹੀਂ ਹੋ ਸਕਦੇ। ਤਾਂ ਇੱਕ ਇਸ ਨੂੰ ਲੈ ਕੇ ਮਾਮਲਾ ਪੂਰੇ ਸਿਖਰਾਂ ਤੇ ਗਰਮਾਇਆ ਹੋਇਆ। ਤਾਂ ਇਸੇ ਸੰਬੰਧੀ SGPC ਨੇ ਹਾਈ ਕੋਰਟ ਦਾ ਰੁਖ ਕੀਤਾ ਹੋਇਆ, ਜਿਸ ਦੇ ਚੱਲਦਿਆਂ ਹਾਈ ਕੋਰਟ ਵਿੱਚ ਪਟੀਸ਼ਨ ਦਾਇਰ ਕੀਤੀ ਹੈ। ਤਾਂ ਉਧਰ ਜੇਕਰ ਦੇਖਿਆ ਜਾਵੇ ਕਿ ਰਾਜਸਥਾਨ ਸਰਕਾਰ ਵੀ ਹੁਣ ਝੁਕਦੀ ਹੋਈ ਨਜ਼ਰ ਆ ਰਹੀ ਹੈ। ਤਾਂ ਰਾਜਸਥਾਨ ਦੇ ਮੁੱਖ ਮੰਤਰੀ ਵੱਲੋਂ ਹੁਕਮ ਜਾਰੀ ਕਰ ਦਿੱਤੇ ਗਏ ਨੇ ਕਿ ਕਿਸੇ ਵੀ ਬੱਚੇ ਨੂੰ ਧਾਰਮਿਕ ਚਿੰਨ੍ਹ ਜਿਹੜੇ ਆ ਉਹ ਜੇਕਰ ਪਾ ਕੇ ਆਂਦਾ ਹੈ ਤਾਂ ਉਸ ਨੂੰ ਉਤਾਰਨ ਦੇ ਲਈ ਨਹੀਂ ਕਿਹਾ ਜਾਏਗਾ, ਯਾਨੀ ਕਿ ਜੇਕਰ ਕੋਈ ਗੁਰਸਿੱਖ ਬੱਚਾ ਕਕਾਰ ਪਾ ਕੇ ਜਾਏਗਾ ਤਾਂ ਉਸ ਦੇ ਕਕਾਰ ਨਹੀਂ ਉਤਰਵਾਏ ਜਾਣਗੇ। ਤਾਂ ਇਸ ਫੈਸਲੇ ਨੂੰ ਲੈ ਕੇ ਹੁਣ ਜਿੱਥੇ ਪੂਰੀ ਚਰਚਾ ਛਿੜੀ ਹੈ ਕਿ ਪਹਿਲਾਂ ਹੀ ਕਿਉਂ ਅਜਿਹੇ ਆਦੇਸ਼ ਨਹੀਂ ਕੀਤੇ ਗਏ, ਤਾਂ ਬਾਕੀ ਦੇ ਸੂਬਿਆਂ ਦੇ ਜਿਹੜੇ CM ਨੇ ਜਾਂ ਬਾਕੀ ਸੂਬਿਆਂ ਦੀਆਂ ਸਰਕਾਰਾਂ ਨੇ, ਪ੍ਰਸ਼ਾਸਨ ਨੇ, ਉਹ ਉਹਨਾਂ ਤੇ ਕਦੋਂ ਤੱਕ ਆਦੇਸ਼ ਜਾਰੀ ਹੋਣਗੇ? ਇਸ ਨੂੰ ਲੈ ਕੇ SGPC ਨੇ ਕਦਮ ਚੁੱਕਦਿਆਂ ਹਾਈ ਕੋਰਟ ਦਾ ਰੁਖ ਕੀਤਾ ਤੇ ਹਾਈ ਕੋਰਟ ਵਿੱਚ ਪਟੀਸ਼ਨ ਦਾਇਰ ਕੀਤੀ ਹੈ। ਪਟੀਸ਼ਨ ਵਿੱਚ ਮੰਗ ਕੀਤੀ ਗਈ ਹੈ ਕਿ ਕੇਂਦਰ ਅਤੇ ਰਾਜ ਸਰਕਾਰਾਂ ਮਿਲ ਕੇ ਅਜਿਹੇ ਸਮਾਨ ਦਿਸ਼ਾ ਨਿਰਦੇਸ਼ ਤਿਆਰ ਕਰਨ ਤਾਂ ਜੋ ਪ੍ਰੀਖਿਆ ਕੇਂਦਰਾਂ, ਹਵਾਈ ਅੱਡਿਆਂ, ਰੇਲਵੇ ਸਟੇਸ਼ਨਾਂ ਅਤੇ ਹੋਰ ਜਨਤਕ ਸਥਾਨਾਂ ਤੇ ਸਿੱਖਾਂ ਨੂੰ ਧਾਰਮਿਕ ਪ੍ਰਤੀਕਾਂ ਨਾਲ ਬਿਨਾਂ ਭੇਦਭਾਵ ਦਾਖਲ ਹੋਣ ਦੀ ਆਗਿਆ ਮਿਲ ਸਕੇ। ਕਿਉਂਕਿ ਇੱਕ ਪਾਸੇ ਦਿੱਲੀ ਵਿੱਚ ਵੀ ਇੱਕ ਮਾਮਲਾ ਆਇਆ ਸੀ ਸਾਹਮਣੇ, ਜਦੋਂ ਇੱਕ ਗੁਰਸਿੱਖ ਬੱਚੇ ਨੂੰ ਮੈਟਰੋ ਟ੍ਰੇਨ ਵਿੱਚ ਨਹੀਂ ਚੜ੍ਹਨ ਦਿੱਤਾ ਗਿਆ ਤਾਂ ਮੈਟਰੋ ਤੋਂ ਰੋਕਿਆ ਗਿਆ ਸੀ। ਤਾਂ ਲਗਾਤਾਰ ਅਜਿਹੇ ਮਾਮਲੇ ਸਾਹਮਣੇ ਆਉਂਦੇ ਆ, ਤਾਂ ਇਸ ਬੱਚੀ ਦੇ ਮਾਮਲੇ ਨੇ ਖੂਬ ਜਿਹੜਾ ਹੁਣ ਵੱਡਾ ਜਿਹੜਾ ਵਿਵਾਦ ਬਣਾ ਕੇ ਰੱਖ ਦਿੱਤਾ, ਵੱਡਾ ਸਵਾਲ ਬਣਾ ਕੇ ਰੱਖ ਦਿੱਤਾ ਦੇਸ਼ ਅੱਗੇ, ਕੇਂਦਰ ਤੇ ਸਰਕਾਰ ਅੱਗੇ ਕਿ ਆਖਰਕਾਰ ਕਦੋਂ ਤੱਕ ਜਿਹੜੀ ਆ ਉਹ ਆਜ਼ਾਦੀ ਮਿਲੇਗੀ। ਤਾਂ ਉਧਰ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਨੇ ਪੰਜਾਬ ਅਤੇ ਹਰਿਆਣਾ ਹਾਈ ਕੋਰਟ ਵਿੱਚ ਜਨਹਿਤ ਪਟੀਸ਼ਨ ਦਾਇਰ ਕਰਕੇ ਸਿੱਖਾਂ ਦੇ ਕਿਰਪਾਨ ਪਹਿਨਣ ਅਤੇ ਇਸ ਨੂੰ ਆਪਣੇ ਨਾਲ ਰੱਖਣ ਦੇ ਮੌਲਿਕ ਅਧਿਕਾਰ ਨੂੰ ਪੂਰੀ ਤਰ੍ਹਾਂ ਲਾਗੂ ਕਰਨ ਦੀ ਮੰਗ ਕੀਤੀ ਹੈ। ਪਟੀਸ਼ਨ ਵਿੱਚ ਸੰਵਿਧਾਨ ਅਨੁਛੇਦ 25 ਦਾ ਹਵਾਲਾ ਦਿੱਤਾ ਗਿਆ, ਜੋ ਨਾਗਰਿਕਾਂ ਨੂੰ ਆਪਣੇ ਧਰਮ ਦੇ ਪਾਲਣ ਅਤੇ ਪ੍ਰਚਾਰ ਦਾ ਅਧਿਕਾਰ ਦਿੰਦਾ। ਪਟੀਸ਼ਨ ਦਾ ਪਿਛੋਕੜ 23 ਜੂਨ 2024 ਨੂੰ ਰਾਜਸਥਾਨ ਦੇ ਜੋਧਪੁਰ ਵਿੱਚ ਵਾਪਰੀ ਘਟਨਾ ਨਾਲ ਸੰਬੰਧਿਤ ਹੈ, ਜਿੱਥੇ ਅੰਮ੍ਰਿਤਧਾਰੀ ਗੁਰਸਿੱਖ ਬੱਚੀ ਅਤੇ ਪੇਸ਼ੇ ਵਜੋਂ ਵਕੀਲ ਨੌਜਵਾਨ ਨੂੰ ਰਾਜਸਥਾਨ ਨਿਆਇਕ ਸੇਵਾ ਦੀ ਪ੍ਰੀਖਿਆ ਵਿੱਚ ਸਿਰਫ ਇਸ ਸਾਲ ਲਈ ਸ਼ਾਮਲ ਨਹੀਂ ਹੋਣ ਦਿੱਤਾ ਗਿਆ, ਕਿਉਂਕਿ ਉਸਨੇ 5 ਇੰਚ ਦੀ ਕਿਰਪਾਨ ਪਹਿਨੀ ਹੋਈ ਸੀ। ਪਟੀਸ਼ਨ ਅਨੁਸਾਰ ਪ੍ਰੀਖਿਆ ਕੇਂਦਰ ਤੇ ਮੌਜੂਦ ਨੋਡਲ ਅਧਿਕਾਰੀ, ਜੋ ਕਿ ਜ਼ਿਲ੍ਹਾ ਜੱਜ ਸਨ, ਉਹਨਾਂ ਨੇ ਪ੍ਰੀਖਿਆ ਹਾਲ ਵਿੱਚ ਦਾਖਲ ਹੋਣ ਤੋਂ ਰੋਕ ਦਿੱਤਾ ਹੈ। ਪਟੀਸ਼ਨ ਵਿੱਚ ਕਿਹਾ ਗਿਆ ਹੈ ਕਿ ਇਸ ਤਰ੍ਹਾਂ ਦੇ ਮਾਮਲੇ ਹਰਿਆਣਾ ਅਤੇ ਦਿੱਲੀ ਵਿੱਚ ਹੋਣ ਵਾਲੀਆਂ ਕਈ ਪ੍ਰੀਖਿਆਵਾਂ ਵਿੱਚ ਵੀ ਵਾਪਰੇ ਹਨ। ਪਟੀਸ਼ਨਰਾਂ ਨੇ ਦਲੀਲ ਦਿੱਤੀ ਹੈ ਕਿ ਕਿਰਪਾਨ ਸਿਰਫ ਇੱਕ ਵਸਤੂ ਨਹੀਂ, ਬਲਕਿ ਸਿੱਖ ਧਰਮ ਦੇ ਪੰਜ ਕਕਾਰ, ਕੇਸ, ਕੜਾ, ਕੰਘਾ, ਕਿਰਪਾਨ ਅਤੇ ਕਛਹਿਰਾ, ਇਹਨਾਂ ਵਿੱਚੋਂ ਇੱਕ ਜ਼ਰੂਰੀ ਹੈ, ਇੱਕ ਜ਼ਰੂਰੀ ਧਾਰਮਿਕ ਪ੍ਰਤੀਕ ਹੈ ਅਤੇ ਇਸ ਨੂੰ ਪਹਿਨਣਾ ਸਿੱਖਾਂ ਦਾ ਮੌਲਿਕ ਅਧਿਕਾਰ ਹੈ। ਪਟੀਸ਼ਨ ਵਿੱਚ ਪਿਛਲੀਆਂ ਘਟਨਾਵਾਂ ਦਾ ਜ਼ਿਕਰ ਕੀਤਾ ਗਿਆ ਹੈ, ਜਿੱਥੇ ਸਿੱਖਾਂ ਨੂੰ ਕਿਰਪਾਨ ਦੇ ਕਾਰਨ ਜਨਤਕ ਸਥਾਨਾਂ ਤੇ ਦਾਖਲੇ ਤੋਂ ਵਾਂਝਾ ਕੀਤਾ ਗਿਆ। ਤਾਂ ਉੱਥੇ ਪਟੀਸ਼ਨ ਵਿੱਚ ਮੰਗ ਕੀਤੀ ਗਈ ਹੈ ਕਿ ਕੇਂਦਰ ਅਤੇ ਰਾਜ ਸਰਕਾਰਾਂ ਮਿਲ ਕੇ ਅਜਿਹੇ ਸਮਾਨ ਦਿਸ਼ਾ ਨਿਰਦੇਸ਼ ਤਿਆਰ ਕਰਨ ਤਾਂ ਜੋ ਪ੍ਰੀਖਿਆ ਕੇਂਦਰਾਂ ਵਿੱਚ ਅਤੇ ਹਵਾਈ ਅੱਡਿਆਂ ਤੇ ਕਿਸੇ ਤਰ੍ਹਾਂ ਦਾ ਵੀ ਰੋਕ ਨਾ ਲੱਗੇ। ਤਾਂ ਉੱਥੇ ਜੇਕਰ ਦੇਖਿਆ ਜਾਵੇ ਕਿ ਇਸ ਮਾਮਲੇ ਵਿੱਚ ਜਿਹੜੇ ਆ ਇਹ ਵੀ ਕਿਹਾ ਗਿਆ ਹੈ ਕਿ ਕਿਰਪਾਨ ਜਿਹੜੇ ਆ ਉਸ ਨੂੰ ਅਧਿਕਾਰਤ ਤੌਰ ਤੇ ਸੰਵਿਧਾਨਿਕ ਸੁਰੱਖਿਆ ਯਕੀਨੀ ਬਣਾਉਣਾ ਉਸ ਜਿਹੜਾ ਇਸ ਦੇ ਲਈ ਕਦਮ ਚੁੱਕਿਆ ਜਾਵੇ। ਜੇਕਰ ਦੇਖਿਆ ਜਾਵੇ ਕਿ ਲਗਾਤਾਰ ਇਹ ਮਾਮਲੇ ਜਿਹੜੇ ਆ ਸਾਹਮਣੇ ਆ ਰਹੇ ਆ, ਤਾਂ ਉੱਥੇ ਹੀ ਹੁਣ ਤੁਹਾਨੂੰ ਥੋੜ੍ਹਾ ਜਿਹਾ ਇਸ ਤੇ ਡਿਟੇਲ ਨਾਲ ਦੱਸ ਦਿੰਦੇ ਆ ਕਿ ਇਹ ਮਾਮਲਾ ਕਿਵੇਂ ਭਖਿਆ। ਜੈਪੁਰ ਦੀ ਪੂਰਨਿਮਾ ਯੂਨੀਵਰਸਿਟੀ ਹੈ, ਜਿੱਥੇ ਕਿ ਨਿਆਇਕ ਸੇਵਾ ਯਾਨੀ ਕਿ ਜੁਡੀਸ਼ੀਅਲ ਜਾਂ ਸਿਵਲ ਸੇਵਾ ਯਾਨੀ ਕਿ ਜੱਜ ਦੇ ਲਈ ਜਿਹੜੇ ਆ ਉਹ ਐਗਜ਼ਾਮ ਹੋਣਾ ਸੀ, ਪੇਪਰ ਹੋਣੇ ਸੀ, ਪ੍ਰੀਖਿਆ ਹੋਣੀ ਸੀ, ਉਸ ਵਿੱਚ ਇਹ ਵਿਵਾਦ ਪੈਦਾ ਹੋਇਆ। ਪੰਜਾਬ ਦੇ ਤਰਨਤਾਰਨ ਜ਼ਿਲ੍ਹੇ ਦੀ ਇੱਕ ਸਿੱਖ ਵਿਦਿਆਰਥਣ ਗੁਰਪ੍ਰੀਤ ਕੌਰ, ਉਸਨੇ ਧਾਰਮਿਕ ਚਿੰਨ੍ਹ ਕਿਰਪਾਨ ਕਕਾਰ ਜਿਹੜੇ ਉਹ ਪਹਿਨੇ ਹੋਏ ਸੀ, ਜਿਸ ਕਾਰਨ ਪ੍ਰੀਖਿਆ ਕੇਂਦਰ ਵਿੱਚ ਦਾਖਲ ਹੋਣ ਤੋਂ ਉਸ ਨੂੰ ਰੋਕ ਦਿੱਤਾ ਗਿਆ। ਗੁਰਪ੍ਰੀਤ ਕੌਰ ਤਰਨਤਾਰਨ ਦੇ ਜ਼ਿਲ੍ਹੇ ਖਡੂਰ ਸਾਹਿਬ ਦੀ ਰਹਿਣ ਵਾਲੀ ਹੈ। ਜ਼ਿਕਰਯੋਗ ਹੈ ਕਿ ਸਿੱਖ ਬੱਚੀ ਗੁਰਪ੍ਰੀਤ ਕੌਰ ਨੂੰ ਜੈਪੁਰ ਚ ਪੂਰਨਿਮਾ ਯੂਨੀਵਰਸਿਟੀ 'ਚ ਪੇਪਰ ਦੇਣ ਲਈ ਗਈ ਸੀ, ਪਰ ਉਸ ਨੂੰ ਕਕਾਰਾਂ ਕਰਕੇ ਅੰਦਰ ਨਹੀਂ ਜਾਣ ਦਿੱਤਾ ਗਿਆ। ਉਸ ਨੂੰ ਅਧਿਕਾਰੀਆਂ ਵੱਲੋਂ ਕਕਾਰ ਲਾਹੁਣ ਦੀ ਵੀ ਹੁਕਮ ਦਿੱਤੇ ਗਏ, ਪਰ ਉਹ ਇੱਥੇ ਸ਼ਰਤ ਰੱਖੀ ਗਈ ਕਿ ਤੁਸੀਂ ਕਕਾਰ ਲਾਹ ਦਿਓ ਆਪਣੇ ਤੇ ਪੇਪਰ ਦੇ ਸਕਦੇ ਹੋ। ਪਰ ਉਧਰ ਗੁਰਸਿੱਖ ਬੱਚੀ ਆਪਣੇ ਜਿਹੜੇ ਆ ਇੰਨੀ ਕੁ ਦ੍ਰਿੜਤਾ ਦਿਖਾਈ ਉਸਨੇ, ਹਾਲਾਂਕਿ ਉਹ ਕਾਨੂੰਨੀ ਜਿਹੜੀ ਆ ਅਧਿਕਾਰ ਜਾਣਦੀ ਸੀਗੀ, ਉਸ ਦੇ ਤਹਿਤ ਉਹਨੇ ਗੱਲਬਾਤ ਵੀ ਕੀਤੀ ਕਿ ਇਸ ਅਨੁਛੇਦ ਤਹਿਤ ਮੈਂ ਇਹ ਕੜਾ ਪਾ ਸਕਦੀ ਹਾਂ ਤੇ ਇਹ ਇੰਨੇ ਮੇਰੇ ਛੋਟਾ ਕੜਾ ਪਾਇਆ ਹੋਇਆ ਤੇ ਇਹ ਕਿਰਪਾਨ ਪਾਈ ਹੋਈ ਆ, ਇਸ ਕਰਕੇ ਤੁਸੀਂ ਮੈਨੂੰ ਇਹ ਨਹੀਂ ਉਤਰਵਾ ਸਕਦੇ। ਤਾਂ ਅਜਿਹੇ ਵਿੱਚ ਜਦੋਂ ਇਹ ਸ਼ਰਤ ਵੀ ਰੱਖੀ ਗਈ ਬੱਚੀ ਅੱਗੇ ਕਿ ਕਕਾਰ ਲਾਹ ਕੇ ਤੁਸੀਂ ਪੇਪਰ ਦੇ ਸਕਦੇ ਹੋ, ਪਰ ਉੱਥੇ ਗੁਰਸਿੱਖ ਕੁੜੀ ਵੱਲੋਂ ਅਜਿਹਾ ਨਾ ਕੀਤਾ ਗਿਆ, ਜਿਸ ਕਾਰਨ ਉਹ ਪ੍ਰੀਖਿਆ ਕੇਂਦਰ ਦੇ ਬਾਹਰ ਹੀ ਖੜੀ ਰਹੀ। ਗੁਰਸਿੱਖ ਕੁੜੀ ਨੇ ਦੱਸਿਆ ਕਿ ਉਹ ਪੂਰਨਿਮਾ ਯੂਨੀਵਰਸਿਟੀ ਜੈਪੁਰ ਵਿੱਚ ਰਾਜਸਥਾਨ ਨਿਆਂਇਕ ਸੇਵਾ ਪ੍ਰੀਖਿਆ ਦੇਣ ਲਈ ਇੱਥੇ ਆਈ ਹੈ ਅਤੇ ਉਸਨੇ ਆਪਣੀ ਪੂਰੀ ਫੀਸ ਭਰੀ ਹੋਈ ਹੈ ਅਤੇ ਪੇਪਰ ਦੇਣ ਸਮੇਂ ਉਹ ਅਜਿਹਾ ਕੁਝ ਵੀ ਨਾਲ ਨਾਲ ਲੈ ਕੇ ਨਹੀਂ ਆਈ, ਜਿਸ ਕਾਰਨ ਉਹ ਪੇਪਰ ਨਾ ਦੇ ਸਕੇ ਜਾਂ ਕੋਈ ਪੇਪਰ ਦੇ ਲਈ ਕੋਈ ਵੱਡਾ ਵਿਵਾਦ ਖੜਾ ਹੋ ਸਕੇ ਜਾਂ ਕੋਈ ਨਕਲ ਨਾਲ ਕੋਈ ਸੰਬੰਧਿਤ ਜਿਹੜੀ ਆ ਕੋਈ ਵਸਤੂ ਹੋਵੇ। ਅਨੁਛੇਦ 25 ਮੁਤਾਬਕ ਉਹ ਕਿਰਪਾਨ ਪਾ ਕੇ ਪੇਪਰ ਦੇ ਸਕਦੀ ਹੈ, ਪਰ ਉਸ ਨੂੰ ਕਿਹਾ ਗਿਆ ਹੈ ਕਿ ਹਾਈ ਕੋਰਟ ਦੇ ਹੁਕਮ ਹਨ ਕਿ ਕਿਰਪਾਨ ਅਤੇ ਕੜਾ ਪਾ ਕੇ ਪੇਪਰ ਨਹੀਂ ਦੇ ਸਕਦੀ। ਉਸ ਨੂੰ ਇੱਕ ਧਾਰਾ ਪੜ੍ਹ ਕੇ ਸੁਣਾਈ ਗਈ ਕਿ ਕੋਈ ਨੁਕੀਲੀ ਚੀਜ਼ ਜਾਂ ਜੀਨਸ ਪਾ ਕੇ ਪ੍ਰੀਖਿਆ ਨਹੀਂ ਦਿੱਤੀ ਜਾ ਸਕਦੀ। ਹਾਲਾਂਕਿ ਗੁਰਸਿੱਖ ਲੋਕਾਂ ਲਈ ਅਜਿਹਾ ਕੁਝ ਨਹੀਂ ਹੈ ਲਿਖਿਆ ਹੋਇਆ ਹੈ ਅਤੇ ਕਿਸੇ ਵੀ ਤਰ੍ਹਾਂ ਦੇ ਅਜਿਹੇ ਆਦੇਸ਼ ਨਹੀਂ ਹੈ। ਉਹੀ ਕਿਰਪਾਨ ਪਾ ਕੇ ਪੇਪਰ ਜਿਹੜੇ ਆ ਉਸ ਨੂੰ ਨਹੀਂ ਜਿਹੜਾ ਪੇਪਰ ਨਾ ਦੇਣ ਦਿੱਤਾ ਗਿਆ। ਪੀੜਤ ਲੜਕੀ ਨੇ ਕਿਹਾ ਹੈ ਕਿ ਅਜਿਹਾ ਕੁਝ ਸੀ ਤਾਂ ਪਹਿਲਾਂ ਦੱਸਿਆ ਜਾਂਦਾ ਤਾਂ ਉਹ ਇੱਥੇ ਫੀਸ ਨਾ ਭਰਦੀ ਅਤੇ ਉਹ ਇੱਥੇ ਨਾ ਆਉਂਦੀ। ਤਾਂ ਇਹ ਬੱਚੀ ਨੇ ਆਪਣੀ ਜਿਹੜੇ ਆ ਕਹਾਣੀ ਵੀ ਸੁਣਾਈ ਸੀ। ਤਾਂ ਉੱਥੇ ਹੀ ਜੇਕਰ ਦੇਖਿਆ ਜਾਵੇ ਕਿ ਕਿਸ ਤਰੀਕੇ ਨਾਲ ਹਲੇ ਵੀ ਜਿੱਥੇ ਇੱਕ ਪਾਸੇ ਵੱਡੇ ਵੱਡੀਆਂ ਅਸੀਂ ਗੱਲਾਂ ਕਰਦੇ ਹਾਂ ਕਿ ਅਸੀਂ ਆਜ਼ਾਦ ਹਾਂ, ਸਾਨੂੰ ਹਰ ਇੱਕ ਆਜ਼ਾਦੀ ਹੈ ਧਾਰਮਿਕ ਤੌਰ ਤੇ, ਪਰ ਕਿੰਨੀ ਕੁ ਆਜ਼ਾਦੀ ਆ ਉਹ ਇਸ ਤੋਂ ਹੀ ਅੰਦਾਜ਼ਾ ਲਗਾ ਸਕਦੇ ਹੋ ਕਿ ਦੇਸ਼ ਦੇ ਜੁਡੀਸ਼ੀਅਰ ਯਾਨੀ ਕਿ ਜੱਜ ਦੇ ਜਿਹੜੀ ਆ ਪ੍ਰੀਖਿਆ ਦੇਣ ਗਈ ਲੜਕੀ ਨਾਲ ਹੀ ਐਡੀ ਘਟਨਾ ਵਾਪਰ ਗਈ ਕਿ ਜਿਸ ਨੇ ਆਉਣ ਵਾਲੇ ਸਮੇਂ 'ਚ ਜੇ ਸਿਲੈਕਟ ਹੋ ਜਾਂਦੀ ਹੈ, ਨਤੀਜਾ ਪਾਸ ਹੁੰਦਾ ਉਸਦਾ, ਨਤੀਜੇ ਵਿੱਚ ਚੰਗੇ ਨੰਬਰ ਆਉਂਦੇ, ਤਾਂ ਉਹ ਆਉਣ ਵਾਲੇ ਸਮੇਂ ਵਿੱਚ ਜੁਡੀਸ਼ੀਅਰ ਵਿੱਚ ਜੁੜਦੀ ਤਾਂ ਕਈ ਚੰਗੇ ਫੈਸਲੇ ਵੀ ਆਉਣ ਦੀ ਉਮੀਦ ਹੋ ਸਕਦੀ ਸੀ, ਪਰ ਉਹ ਇੱਕ ਸਾਲ ਦੇ ਲਈ ਕਿਤੇ ਨਾ ਕਿਤੇ ਰੋਕਥਾਮ ਉਸ ਤੇ ਲੱਗਦੀ ਨਜ਼ਰ ਆਈ ਹੈ। ਹਾਲਾਂਕਿ SGPC ਨੇ ਇਹ ਵੀ ਕਿਹਾ ਕਿ ਅਸੀਂ ਇਸ ਬੱਚੀ ਦੇ ਲਈ ਕੋਈ ਜਲਦ ਤੋਂ ਜਲਦ ਹੱਲ ਕਢਵਾਵਾਂਗੇ ਤਾਂ ਕਿ ਇਹ ਪੇਪਰ ਹੁਣ ਦੇ ਸਕੇ ਤੇ ਇਸ ਦਾ ਸਮਾਂ ਬਰਬਾਦ ਨਾ ਹੋਵੇ। ਤਾਂ ਉਧਰ ਜਿਹੜਾ ਰਾਜਸਥਾਨ ਸਰਕਾਰ ਨੇ ਵੀ ਹੁਕਮ ਜਾਰੀ ਕਰ ਦਿੱਤੇ ਆ ਕਿ ਹੁਣ ਕਿਸੇ ਵੀ ਗੁਰਸਿੱਖ ਬੱਚੇ ਨੂੰ ਉਹ ਪੇਪਰ ਦੇਣ ਤੋਂ ਨਹੀਂ ਰੋਕਿਆ ਜਾ ਸਕੇਗਾ, ਉਹ ਕਕਾਰਾਂ ਸਮੇਤ ਪੇਪਰ ਦੇ ਸਕਦਾ। ਤੇ ਉੱਥੇ ਹੀ ਹੁਣ ਸਭ ਤੋਂ ਵੱਡੀ ਮੰਗ ਇਹ ਉੱਠ ਰਹੀ ਹੈ ਕਿ ਜਿਹੜੇ ਅਧਿਕਾਰੀਆਂ ਨੇ, ਜਿਹੜੇ ਨੋਡਲ ਅਫਸਰਾਂ ਨੇ ਉਸ ਬੱਚੀ ਨੂੰ ਰੋਕਿਆ, ਤਾਂ ਉਹਨਾਂ ਤੇ ਕਾਰਵਾਈ ਹੋਵੇ। ਤਾਂ ਦੇਖਣਾ ਹੋਵੇਗਾ ਕਿ ਹੁਣ ਇਹਨਾਂ ਤੇ ਕਦੋਂ ਤੱਕ ਕੋਈ ਵੱਡੀ ਗਾਜ ਡਿੱਗੇਗੀ ਇਹਨਾਂ ਅਧਿਕਾਰੀਆਂ ਤੇ, ਜਿਨ੍ਹਾਂ ਨੇ ਕਿ ਲੜਕੀ ਨੂੰ ਪੇਪਰ ਦੇਣ ਤੋਂ ਰੋਕਿਆ ਹੈ।